ਅੱਜ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਨਵੀਆਂ ਪੋਸਟਾਂ ਲੈ ਕੇ, ਨਵੀਆਂ ਨੌਕਰੀਆਂ ਬਿਲਕੁਲ ਜਲੰਧਰ ਨਗਰ ਨਿਗਮ ਦੀਆਂ, ਜੋ ਦਰਜਾ 4 ਗਰੁੱਪ ਡੀ ਦੀਆਂ ਪੋਸਟਾਂ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਤੁਸੀਂ ਸਭ ਅਪਲਾਈ ਕਰ ਸਕਦੇ ਹੋ। ਪੜ੍ਹੇ ਲਿਖੇ, ਅਨਪੜ੍ਹ, ਸਾਰਿਆਂ ਵਾਸਤੇ ਪੋਸਟਾਂ ਹਨ। ਸੋ ਆਪਾਂ ਇਹਦੇ ਵਿੱਚ ਦੇਖਾਂਗੇ ਫਾਰਮ ਕਿਵੇਂ ਭਰਨਾ ਹੈ, ਕੁਆਲੀਫਿਕੇਸ਼ਨ ਕੀ ਹੈ, ਏਜ ਕੀ ਹੈ ਤੇ ਇਹ ਫਾਰਮ ਆਪਾਂ ਜਮ੍ਹਾਂ ਕਿਵੇਂ ਕਰਾਉਣਾ ਹੈ, ਫੀਸ ਕਿਵੇਂ ਪੇ ਕਰਨੀ ਹੈ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸੋ ਜਿਹੜੇ ਜਿਹੜੇ ਵੀਰ ਨਵੇਂ ਸਾਡੇ ਨਾਲ ਜੁੜੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹ ਇਨਫੋਰਮੇਸ਼ਨ ਸਾਰੇ ਵੀਰਾਂ ਤੱਕ ਪਹੁੰਚੇ। ਸੋ ਆਪਾਂ ਹੁਣ ਗੱਲ ਕਰਾਂਗੇ ਹੁਣ ਇਹ ਫਾਰਮ ਬਾਰੇ। ਇਹ ਜੋ ਆਪਣੇ ਕੋਲ ਫਾਰਮ ਓਪਨ ਹੋ ਗਿਆ ਜੀ, ਜਲੰਧਰ ਨਗਰ ਨਿਗਮ Jalandhar. ਸੋ ਇਹ ਦਰਜਾ 4 ਦੀਆਂ ਜੋ ਪੋਸਟਾਂ ਆਈਆਂ ਹਨ। ਸੋ ਆਹ ਫਾਰਮ ਆਪਣੇ ਕੋਲ ਆ ਗਿਆ ਜੀ। ਇਹ ਫਾਰਮ ਦੇ ਵਿੱਚ ਤੁਹਾਨੂੰ ਦੱਸਾਂਗੇ ਫਾਰਮ ਕਿਵੇਂ ਫਿਲ ਕਰਨਾ ਹੈ। ਇਹ ਫਾਰਮ ਕੋਈ ਖਾਸ ਨਹੀਂ ਗਾ, ਜਿੱਥੇ ਨਾਮ, father name, date of birth, ਇਹ ਆਪਣਾ ਜੋ ਵੀ ਨਾ ਕੁਝ ਮੰਗਿਆ, ਇਹ ਸਾਰਾ ਫਾਰਮ ਫਿਲ ਕਰਕੇ ਤੇ ਇੱਕ ਇੱਥੇ ਫੋਟੋ ਲਾ ਕੇ ਤੇ ਸੈਲਫ ਅਟੈਸਟਡ ਕਰਕੇ ਆਪਾਂ ਇਹ ਫਾਰਮ ਕੰਪਲੀਟ ਕਰ ਲੈਣਾ। ਆਪਣੇ ਜੋ ਵੀ 8ਵੀਂ 10ਵੀਂ ਆਪਾਂ ਨੇ ਯੋਗਤਾ ਹੈ ਆਪਣੇ ਕੋਲ, ਜੋ ਐਕਸਪੀਰੀਅੰਸ ਹੈ ਉਹਦਾ, ਜੋ ਜੇ ਜਲੰਧਰ ਦੇ ਰਿਹਾਇਸ਼ੀ ਹੋ ਉਹ ਵੀ ਯੈਸ ਨੋ ਆਪਾਂ ਲਿਖ ਲੈਣਾ, ਜੇ ਪੰਜਾਬ ਦੇ ਹੋ। ਤੇ ਆਪਾਂ ਇਹ ਸਾਰੀ ਵੇਰਵਾ ਇੱਥੇ ਫੀਸ ਦੀ ਡਿਟੇਲ ਵੀ ਫਿਲ ਕਰਨੀ ਹੈ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਫੀਸ ਪੇ ਕਰਨੀ ਹੈ। ਸੋ ਇਹ ਫਾਰਮ ਫਿਲ ਕਰ ਲੈਣਾ। ਹੁਣ ਆਪਾਂ ਜੋ ਇਹਨਾਂ ਦਾ ਪੂਰਾ ਨੋਟੀਫਿਕੇਸ਼ਨ ਉਹ ਆਪਾਂ ਦੇਖਦੇ ਹਾਂ। ਸੋ ਇਹ ਦਰਜਾ 4 ਦੀਆਂ ਜੋ ਅਸਾਮੀਆਂ, ਇਹ ਹਨ 1196 ਅਸਾਮੀਆਂ ਜੋ ਟੋਟਲ ਹਨ। ਸੋ ਇਹਦੇ ਵਿੱਚ ਆਪਾਂ ਦੇਖਾਂਗੇ ਜੋ ਸਫਾਈ ਸੇਵਕ ਹਨ, ਉਹ ਹਨ ਜੀ 440। 440 ਜੋ ਪੋਸਟਾਂ ਹਨ, ਉਹ ਹਨ ਸਫਾਈ ਸੇਵਕ ਦੀਆਂ। ਤੇ ਯੋਗਤਾ ਇਹਦੇ ਚ ਹੈ ਵੀ ਪੜ੍ਹ ਲਿਖ ਸਕਦਾ ਹੋਵੇ, ਭਾਵੇਂ ਉਹ ਪੰਜਵੀਂ ਪਾਸ ਹੋਵੇ, 8ਵੀਂ ਪਾਸ ਹੋਵੇ, 10ਵੀਂ ਪਾਸ ਹੋਵੇ। ਬਸ ਇਹਦੇ ਵਿੱਚ ਕੋਈ ਯੋਗਤਾ ਸਰਟੀਫਿਕੇਟ ਉਹਨਾਂ ਨੇ ਨਹੀਂ ਮੰਗਿਆ। ਉਹਨਾਂ ਕਿਹਾ ਵੀ ਪੜ੍ਹ ਲਿਖ ਸਕਦਾ ਹੋਵੇ ਤੇ ਜੇ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ, ਸਰਕਾਰੀ ਹੈ, ਪ੍ਰਾਈਵੇਟ ਹੈ, ਉਹ ਤੁਸੀਂ ਐਕਸਪੀਰੀਅੰਸ ਜ਼ਰੂਰ ਨਾਲ ਲਾਣਾ। ਸੋ ਇਹਦੇ ਵਿੱਚ ਪੇ ਹੈ ਜੀ ਜੋ ਸੱਤਵਾਂ ਪੇ ਕਮਿਸ਼ਨ ਦੇ ਹਿਸਾਬ ਤੇ 18,000 ਜੋ ਤੁਹਾਨੂੰ ਸਟਾਰਟਿੰਗ ਪੇ ਦੇ ਵਿੱਚ ਦਿੱਤੀ ਜਾਣੀ ਹੈ। ਸੋ ਦੂਸਰੀ ਪੋਸਟ ਹੈ ਜੀ ਸੀਵਰਮੈਨ। ਸੀਵਰਮੈਨ ਦੀਆਂ ਹਨ ਜੀ 165 ਅਸਾਮੀਆਂ। ਸੋ ਇਹਦੇ ਵਿੱਚ ਵੀ ਪੜ੍ਹ ਲਿਖ ਸਕਦਾ ਹੋਵੇ ਤੇ ਜੇ ਐਕਸਪੀਰੀਅੰਸ ਹੈ ਤੁਹਾਡੇ ਕੋਲ ਸਰਕਾਰੀ ਜਾਂ ਪ੍ਰਾਈਵੇਟ, ਉਹ ਵੀ ਤੁਸੀਂ ਜ਼ਰੂਰ ਲਾਣਾ। ਸੋ ਤੀਸਰੀ ਪੋਸਟ ਹੈ ਜੀ ਗਾਰਡਨ ਬਾਰਬਰ ਮਾਲੀ ਜਾਂ ਗਾਰਡਨ ਬਾਰਬਰ ਮਾਲੀ ਦੇ ਵਿੱਚ ਵੀ ਇਹਦੇ ਵਿੱਚ 406 ਅਸਾਮੀਆਂ ਹਨ। ਸੋ ਇਹਦੇ ਵਿੱਚ ਹਨ ਜੀ 8ਵੀਂ ਪਾਸ। ਜੇ ਤੁਸੀਂ 8ਵੀਂ ਪਾਸ ਕੀਤੀ ਹੈ ਤਾਂ ਉਹਦਾ ਸਰਟੀਫਿਕੇਟ ਜ਼ਰੂਰ ਲਾਣਾ ਤੇ ਇਹਦੇ ਵਿੱਚ ਵੀ ਜੇ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ, ਸਰਕਾਰੀ ਹੈ, ਪ੍ਰਾਈਵੇਟ ਹੈ, ਤੇ ਉਹ ਵੀ ਇਹਦੇ ਵਿੱਚ ਚੱਲੇਗਾ। ਸੋ 4 ਨੰਬਰ ਤੇ ਆ ਗਈ ਜੀ ਰੋਡ ਬਾਰਬਰ। ਸੋ ਰੋਡ ਬਾਰਬਰ ਦੀਆਂ ਹਨ ਜੀ 160 ਪੋਸਟਾਂ। ਇਹ ਵੀ 8ਵੀਂ ਪਾਸ ਤੇ ਇਹਦੇ ਵਿੱਚ ਵੀ ਸਰਕਾਰੀ ਜਾਂ ਜੋ ਪ੍ਰਾਈਵੇਟ ਐਕਸਪੀਰੀਅੰਸ ਜ਼ਰੂਰੀ ਨਹੀਂ ਹੈਗਾ। ਜੇ ਤੁਹਾਡੇ ਕੋਲ ਹੈਗਾ ਠੀਕ ਹੈ, ਜੇ ਨਹੀਂ ਹੈਗਾ ਤਾਂ ਕੋਈ ਚੱਕਰ ਨਹੀਂ। ਸੋ ਫਿਟਰ ਕੂਲੀ, ਇਹਦੀਆਂ ਹਨ 25 ਅਸਾਮੀਆਂ। ਇਹਦੇ ਵਿੱਚ ਵੀ 8ਵੀਂ ਪਾਸ ਚਾਹੀਦਾ।
ਸੋ ਅੱਗੇ ਆਪਾਂ ਦੇਖਦੇ ਹਾਂ, ਕੈਟਾਗਰੀ ਕੋਡ ਆ ਗਿਆ। ਇਹ ਕੈਟਾਗਰੀ ਕੋਡ ਆਪਾਂ ਨੂੰ ਫਾਰਮ ਦੇ ਵਿੱਚ ਫਿਲ ਕਰਨ ਲੱਗਿਆਂ ਇਹਨਾਂ ਦੀ ਲੋੜ ਪਏਗੀ। ਸੋ ਅੱਗੇ ਦੇਖਦੇ ਹਾਂ ਆਪਾਂ, ਹਾਂ, ਏਜ ਹੈ ਜੀ 18 ਤੋਂ 37। ਜੋ ਜਨਰਲ ਕੈਟਾਗਰੀ ਹੈ, ਉਹਦੇ ਵਾਸਤੇ 18 ਤੋਂ 37 ਹੈ। ਸੋ ਬਾਕੀ ਐਸਸੀ ਬੀਸੀ ਵਾਲਿਆਂ ਨੂੰ 5 ਸਾਲ ਦੀ ਛੋਟ ਹੈ। ਸੋ ਇਹ ਛੋਟ ਪਾ ਕੇ 42 ਸਾਲ। ਜੇ ਤੁਸੀਂ ਹੈਂਡੀਕੈਪਟ ਹੋ ਤੇ ਉਹਦੇ ਵਿੱਚ ਤੁਹਾਨੂੰ ਹੋਰ ਛੋਟ ਦਿੱਤੀ ਜਾਏਗੀ, ਸੋ 10 ਸਾਲਾਂ ਦੀ ਛੋਟ ਉਹਦੇ ਵਿੱਚ। ਜੇ ਤੁਸੀਂ ਐਕਸ ਸਰਵਿਸਮੈਨ ਹੋ ਤਾਂ ਉਹਦੇ ਵਿੱਚ ਤੁਹਾਨੂੰ ਛੋਟ ਦਿੱਤੀ ਜਾਏਗੀ। ਸੋ ਹੁਣ ਜ਼ਰੂਰੀ ਸੂਚਨਾ ਇਹ ਹੈ ਵੀ ਦਸਤਾਵੇਜ਼ ਆਪਾਂ ਕੀ ਲੈ ਕੇ ਜਾਣੇ। ਦਸਤਾਵੇਜ਼ ਜੇ ਅਧੂਰੇ ਹੋਣਗੇ ਤੇ ਆਪਣਾ ਫਾਰਮ ਰੱਦ ਵੀ ਹੋ ਸਕਦਾ ਹੈ। ਸੋ ਆਪਾਂ ਇਹਦੇ ਜ਼ਰੂਰ, ਇਹਦੇ ਵਿੱਚ ਪਹਿਲਾ ਹੈ ਜੀ ਉਮਰ ਸੰਬੰਧੀ ਦਸਤਾਵੇਜ਼। ਜੇ ਤੁਹਾਡੇ ਕੋਲ ਸਰਟੀਫਿਕੇਟ ਹੈ ਤਾਂ ਵਧੀਆ, ਜੇ ਜਨਮ certificate, PAN card, driving licence, voter ID ਜਾਂ ਪਾਸਪੋਰਟ, ਇਹਨਾਂ ਵਿੱਚੋਂ ਇੱਕ ਪ੍ਰੂਫ ਆਪਾਂ ਲਾਣਾ ਹੈ ਦਸਤਾਵੇਜ਼ ਸੰਬੰਧੀ। ਸੇ ਆਧਾਰ ਕਾਰਡ ਨਹੀਂ ਜੋ ਚੱਲੇਗਾ ਇਹਦੇ ਵਿੱਚ, ਜਾਂ ਪੈਨ ਕਾਰਡ ਜਾਂ ਵੋਟਰ ਕਾਰਡ ਜੇ ਅੱਜ ਕੱਲ੍ਹ ਹੁੰਦਾ ਹੀ ਆ, ਇਹ ਪ੍ਰੂਫ ਲਾਣਾ ਆਪਾਂ। ਸੋ ਦੂਜਾ ਨੰਬਰ ਹੈ ਰਿਹਾਇਸ਼ ਸੰਬੰਧੀ ਦਸਤਾਵੇਜ਼। ਰਿਹਾਇਸ਼ ਦੇ ਵਿੱਚ ਤੁਸੀਂ ਇਹਨਾਂ ਵਿੱਚ ਪ੍ਰੂਫ ਲਾਣਾ ਰਿਹਾਇਸ਼ ਦਾ, ਜਿਵੇਂ ਪੰਜਾਬ ਰੈਜ਼ੀਡੈਂਸ ਸਰਟੀਫਿਕੇਟ ਹੋ ਗਿਆ, ਵੋਟਰ ਕਾਰਡ ਹੋ ਗਿਆ, ਪਾਸਪੋਰਟ ਤੇ ਡਰਾਈਵਿੰਗ ਲਾਇਸੈਂਸ, ਇਹਨਾਂ ਵਿੱਚੋਂ ਇੱਕ ਪ੍ਰੂਫ ਤੁਸੀਂ ਲਾਣਾ। ਸੋ ਤੀਜੇ ਨੰਬਰ ਤੇ ਹੈ ਵਿੱਦਿਅਕ ਯੋਗਤਾ। ਜੋ ਤੁਸੀਂ ਆਪਣਾ ਸਰਟੀਫਿਕੇਟ ਲਾਣਾ, ਉਹ ਕਹਿੰਦੇ ਨੇ ਸੀਵਰਮੈਨ ਤੇ ਸਫਾਈ ਸੇਵਕ ਲਈ ਵੀ ਕੋਈ ਯੋਗਤਾ ਦੀ ਲੋੜ ਨਹੀਂ ਹੈਗੀ, ਸਿਰਫ ਪੜ੍ਹ ਲਿਖ ਹੀ ਭਰ ਸਕਦਾ। ਸੋ ਇਹਦੇ ਵਿੱਚ ਤੁਸੀਂ ਆਹ ਦੇਖ ਲਓ, ਮਾਲੀ, ਗਾਰਡਨ ਤੇ ਰੋਡ ਬੇਲਦਾਰ ਤੇ ਆ ਫਿਟਰ ਕੁਲੀ, ਇਹਦੇ ਵਾਸਤੇ 8ਵੀਂ ਪਾਸ ਚਾਹੀਦੀ ਹੈ ਓਨਲੀ। ਸੋ ਬਾਕੀ ਅਸਾਮੀਆਂ ਵਾਸਤੇ ਜੇ ਤੁਹਾਡੇ ਕੋਲ ਕੋਈ ਸਰਟੀਫਿਕੇਟ ਨਹੀਂ ਹੈਗਾ, ਤੁਸੀਂ ਓਨਲੀ ਪੜ੍ਹ ਲਿਖ ਸਕਦੇ ਹੋ, ਤਾਂ ਤਾਂ ਵੀ ਤੁਸੀਂ ਸਰਟੀਫਿਕੇਟ ਲਾਉਣ ਦੀ ਲੋੜ ਨਹੀਂ। ਜੇ ਤੁਹਾਡੇ ਕੋਲ ਹੈ ਤਾਂ ਜ਼ਰੂਰ ਲਾਓ। ਸੋ ਇਹਦੇ ਵਿੱਚ ਜੇ ਤੁਹਾਡੇ ਕੋਲ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਜਾਂ ਤਜਰਬਾ ਹੈ, ਕੋਈ 6 ਮਹੀਨੇ, ਸਾਲ, 2 ਸਾਲ, ਜਿੰਨਾ ਵੀ ਤਜਰਬਾ ਹੈਗਾ, ਉਹ ਤੁਸੀਂ ਨਾਲ ਜੋ ਫਿਲ ਕਰਨਾ ਹੈ, ਨਾਲ ਲਾਣਾ ਵੀ ਹੈ ਉਹਦੇ ਵਿੱਚ, ਫਾਰਮ ਦੇ ਵਿੱਚ ਫਿਲ ਕਰਨਾ ਹੈ। ਸੋ 5 ਨੰਬਰ ਤੇ ਆ ਗਿਆ ਕੈਟਾਗਰੀ। ਇਹ ਕੈਟਾਗਰੀ ਸਰਟੀਫਿਕੇਟ ਲਾਣਾ ਆਪਾਂ ਨਾਲ। ਜੇ ਤੁਹਾਡੀ ਐਸਸੀ ਕੈਟਾਗਰੀ, ਬੀਸੀ, ਜੇ ਜਨਰਲ ਦਾ ਸਰਟੀਫਿਕੇਟ ਨਹੀਂ ਹੁੰਦਾ ਕੋਈ, ਤੇ ਹੈਂਡੀਕੈਪਟ ਹੈਗੇ ਜੇ ਹੈਂਡੀਕੈਪਟ, ਸਪੋਰਟਸ ਤੇ ਜੇ ਈਡਬਲਯੂਐਸ, ਫਰੀਡਮ ਫਾਈਟਰ, ਇਹਨਾਂ ਵਿੱਚੋਂ ਜੋ ਵੀ ਤੁਹਾਡੇ ਕੋਲ ਸਰਟੀਫਿਕੇਟ ਹੈ ਕੈਟਾਗਰੀ ਦਾ, ਉਹ ਤੁਸੀਂ ਆਪਣਾ ਨਾਲ ਲਾਣਾ। ਤੇ ਉਹਨਾਂ ਕਿਹਾ ਵੀ 6 ਨੰਬਰ ਤੇ ਉਮੀਦਵਾਰ ਵੱਲੋਂ ਆਪਣੀ ਐਪਲੀਕੇਸ਼ਨ ਦੇ ਨਾਲ ਜੋ ਆਪਾਂ ਫਾਰਮ ਫਿਲ ਕਰਨਾ ਹੈ, ਜੋ ਵੀ ਆਪਾਂ ਸਰਟੀਫਿਕੇਟ ਸਾਰੇ ਫੋਟੋ ਕਾਪੀਆਂ ਲਾਣੀਆਂ, ਉਹਨਾਂ ਨੂੰ ਸੈਲਫ ਅਟੈਸਟਡ, ਮਤਲਬ ਕਿ ਉਹਨਾਂ ਦੇ ਉੱਪਰ ਆਪਣੇ ਸਾਈਨ ਕਰਕੇ ਹੀ ਭੇਜੇ ਜਾਣ। ਤੇ ਉਸ ਤੋਂ ਬਾਅਦ ਆ ਗਈ ਫੀਸ। ਫੀਸ ਜਨਰਲ ਕੈਟਾਗਰੀ ਵਾਸਤੇ ਹੈ ਜੀ 200 ਤੇ ਬਾਕੀ ਜੋ ਕੈਟਾਗਰੀਆਂ ਹਨ, ਐਸਸੀ, ਬੀਸੀ, ਜੋ ਵੀ ਬਾਕੀ ਸਾਰੀਆਂ ਕੈਟਾਗਰੀ, ਉਹਦੇ ਵਾਸਤੇ 100 ਰੁਪਏ ਫੀਸ ਹੈ ਜੀ। ਸੋ ਉਮੀਦਵਾਰ ਜੋ 10 ਤਰੀਕ ਤੋਂ ਇਹ ਚਲਾਨ ਫੀਸ, ਜੋ ਚਲਾਨ ਫੀਸ ਇਹਨਾਂ ਨੇ ਜੋ ਪਾਤਾ ਸੀ, ਉਹ ਅਕਾਊਂਟ ਨੰਬਰ ਇਹਨਾਂ ਦਿੱਤਾ ਹੈ ਪੰਜਾਬ ਨੈਸ਼ਨਲ ਬੈਂਕ ਦਾ, ਉਹ ਚਲਾਨ ਇੱਕ ਨਿਕਲਦਾ ਹੈ। ਉਹ ਚਲਾਨ ਆਪਾਂ ਜੋ ਬੈਂਕ ਦੇ ਵਿੱਚ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਫੀਸ ਪੇ ਕਰਨੀ ਹੈ। ਸੋ ਉਹਦੇ ਵਿੱਚ ਜੋ ਰਸੀਦ ਹੈ, ਉਹਨਾਂ ਲਿਖਿਆ ਜੋ ਰਸੀਦ ਹੈ ਉਹ ਓਰੀਜਨਲ ਰਸੀਦ ਜੋ ਨਾਲ ਲਾ ਕੇ ਭੇਜਣੀ ਹੈ। ਸੋ ਦਫ਼ਤਰ ਹਨ ਜੀ ਚਾਰ ਇਹਨਾਂ ਦੇ ਜਲੰਧਰ ਦੇ ਵਿੱਚ, ਇਹਨਾਂ ਨੇ ਚਾਰ ਸੈਂਟਰ ਬਣਾਏ ਹਨ। 15 ਜਨਵਰੀ ਤੋਂ ਲੈ ਕੇ 27 ਫਰਵਰੀ ਤੱਕ ਉੱਥੇ ਫਾਰਮ ਜਮ੍ਹਾਂ ਹੋਣਗੇ।
ਸੋ ਅਜੇ ਅੱਜ 13 ਜਨਵਰੀ ਹੈ, ਸੋ ਪਰਸੋਂ ਤੋਂ ਲੈ ਕੇ ਇਹ ਫਾਰਮ ਜੋ ਉੱਥੇ ਜਮ੍ਹਾਂ ਹੋਣੇ ਸਟਾਰਟ ਹੋ ਜਾਣੇ ਆ। ਸੋ ਇਹਦੇ ਵਿੱਚ ਲਿਖਿਆ, ਜਲੰਧਰ ਨਗਰ ਨਿਗਮ ਜਲੰਧਰ ਦੇ ਮੁੱਖ ਦਫ਼ਤਰ, ਕੰਪਨੀ ਬਾਗ ਤੇ ਬੇਸਮੈਂਟ ਵਿੱਚ ਸਥਿਤ CFC centre, ਇਹ ਪਹਿਲਾ ਸੈਂਟਰ ਹੈ। ਦੂਸਰਾ ਹੈ ਜੀ ਜਲੰਧਰ ਦੇ ਵਿੱਚ ਬਸਤੀ ਸ਼ੇਖ, ਤੀਸਰਾ ਜੋ ਹੈ ਗੜਾ ਜ਼ੋਨ ਤੇ ਚੌਥਾ ਹੈ ਜੀ ਕਲੋਨੀ ਜ਼ੋਨ। ਇਹ ਜੋ ਚਾਰ ਆਪਾਂ ਸੈਂਟਰ ਦੇਖ ਲੈਨੇ ਆ। ਜੇ ਆਪਾਂ ਜਲੰਧਰ ਦੇ ਹਾਂ ਤੇ ਉੱਥੇ ਆਪਾਂ ਨੇੜੇ ਸੈਂਟਰ ਦੇਖ ਕੇ ਆਪਾਂ ਉੱਥੇ ਜਮ੍ਹਾਂ ਕਰਾ ਦੇਣੇ ਆ। ਜੇ ਤੁਸੀਂ ਪੰਜਾਬ ਦੇ ਕਿਸੇ ਜ਼ਿਲ੍ਹੇ ਤੋਂ ਜਾਣਾ ਤੇ ਇਹਨਾਂ ਚਾਰ ਸੈਂਟਰਾਂ ਦੇ ਵਿੱਚ ਆਪਾਂ ਕਿਸੇ ਵੀ ਸੈਂਟਰ ਦੇ ਵਿੱਚ ਆਪਣਾ ਫਾਰਮ ਜਮ੍ਹਾਂ ਕਰਵਾ ਸਕਦੇ ਹਾਂ। ਸੋ ਹੁਣ ਇਹਨਾਂ ਕਿਹਾ ਵੀ 27 ਤਰੀਕ ਤੋਂ ਬਾਅਦ ਫਾਰਮ ਨਹੀਂ ਜਮ੍ਹਾਂ ਕੀਤਾ ਜਾਏਗਾ, ਕਿਉਂਕਿ ਹਾਲੇ ਤਕਰੀਬਨ ਡੇਢ ਮਹੀਨਾ ਫਾਰਮ ਭਰੇਣਗੇ। ਸੋ ਇਹਦੇ ਵਿੱਚ ਇਹ ਨਹੀਂ ਵੀ ਲਾਸਟ ਡੇਟ ਨੂੰ ਤੁਸੀਂ ਉਡੀਕਣਾ। ਜੇ ਤੁਸੀਂ ਫਾਰਮ ਇੱਕ ਦੋ ਦਿਨਾਂ 'ਚ ਆਦਾ ਕੰਪਲੀਟ ਕਰਕੇ ਤੇ ਜਲਦੀ ਤੋਂ ਜਲਦੀ ਜਮ੍ਹਾਂ ਕਰਵਾ ਦਿਓ, ਠੀਕ ਹੈ ਜੀ। ਸੋ ਇਹਦੇ ਵਿੱਚ 6 ਨੰਬਰ ਤੇ ਲਿਖਿਆ ਵੀ ਜੇ ਤੁਸੀਂ ਫਾਰਮ ਫਿਲ ਕਰਕੇ, ਕੰਪਲੀਟ ਕਰਕੇ ਤੇ ਉੱਥੇ ਖੁਦ ਹੋ ਕੇ ਖੁਦ ਜਾਣਾ ਨਿੱਜੀ ਤੌਰ ਤੇ, ਇਹ ਨਹੀਂ ਵੀ ਆਪਾਂ ਕਿਸੇ ਡਾਕ ਰਾਹੀਂ ਭੇਜ ਸਕਦੇ ਹਾਂ। ਇਹਨਾਂ ਨੇ ਸਪੈਸ਼ਲ ਕਿਹਾ ਵੀ ਈਮੇਲ ਆਈਡੀ ਜਾਂ ਡਾਕ ਰਾਹੀਂ ਜਾਂ ਕਿਸੇ ਹੋਰ ਵਿਅਕਤੀ ਰਾਹੀਂ। ਜੇ ਕਿਸੇ ਆਪਾਂ ਨੂੰ ਕਹੀਏ ਵੀ ਭਰਾ ਤੂੰ ਸਾਡਾ ਵੀ ਫਾਰਮ ਲਈ ਜਾ, ਉਹ ਕਹਿੰਦੇ ਵੀ ਉਹ ਸਵੀਕਾਰ ਨਹੀਂ ਕੀਤਾ ਜਾਣਾ। ਜੇ ਤੁਸੀਂ ਖੁਦ ਜਾ ਸਕਦੇ ਹੋ ਤਾਂ ਇਹ ਫਾਰਮ ਭਰੋ, ਕਿਉਂਕਿ ਉਹਨਾਂ ਨੇ ਕਿਹਾ ਵੀ ਇਹ ਖੁਦ ਆ ਕੇ ਕੈਂਡੀਡੇਟ ਫਾਰਮ ਉੱਥੇ ਜਮ੍ਹਾਂ ਕਰਵਾਏ। ਹੁਣ ਅੱਗੇ ਦੇਖਦੇ ਹਾਂ ਆਪਾਂ ਵੀ ਜੋ ਅਯੋਗ ਕਰਾਰ ਦੇਣ ਵਾਲੇ, ਵੀ ਜੇ ਤੁਸੀਂ ਫਾਰਮ ਦੇ ਵਿੱਚ ਰੱਦ ਕਿਵੇਂ ਤੁਹਾਨੂੰ ਸਮਝਿਆ ਜਾਵੇਗਾ, ਉਹ ਆਪਾਂ ਦੇਖਦੇ ਹਾਂ। ਸੋ ਪਹਿਲੇ ਨੰਬਰ ਤੇ ਆ ਜੀ, ਜੋ ਫਾਰਮ ਹੈ ਉਹ ਬਿਲਕੁਲ ਕੰਪਲੀਟ ਕੀਤਾ ਜਾਵੇ, ਉਹਦੇ ਵਿੱਚ ਕੋਈ ਅਧੂਰੀ ਜਾਂ ਗਲਤ ਸੂਚਨਾ, ਜਿਵੇਂ ਕਹਿ ਲਓ ਆਪਾਂ ਨੂੰ ਨਹੀਂ ਸਮਝ ਲੱਗਦੀ ਫਾਰਮ ਦੀ, ਤਾਂ ਉਹ ਫਾਰਮ ਛੱਡਣਾ ਨਹੀਂ, ਉਹ ਸਾਰਾ ਫਾਰਮ ਫਿਲ ਕਰਕੇ ਜਾਣਾ। ਜੋ ਫੋਟੋ ਕਾਪੀਆਂ ਹਨ ਉਹ ਸਾਫ਼ ਹੋਣ ਨਾਲ ਤੇ ਉਹਦੇ ਤੇ ਜੋ ਸੈਲਫ ਅਟੈਸਟਡ ਕੀਤਾ ਹੋਏ। ਸੋ ਦੂਜਾ ਹੈ ਜੀ, ਜੋ ਵੀ ਆਪਣਾ ਸਰਟੀਫਿਕੇਟ SCBC ਉਹ ਲਾ ਕੇ ਭੇਜਣਾ ਹੈ। ਜੇ ਤੁਹਾਡੇ ਕੋਲ ਐਕਸਪੀਰੀਅੰਸ ਆ ਵੀ ਲਾ ਕੇ ਭੇਜਣਾ ਹੈ। ਜੇ ਤੁਹਾਨੂੰ ਕਾਉਂਸਲਿੰਗ ਲਈ ਬੁਲਾਇਆ ਜਾਂਦਾ, ਕਿਉਂਕਿ ਇਹਦੇ 'ਚ ਕਾਉਂਸਲਿੰਗ, ਤੇ ਉਹਦੇ ਵਿੱਚ ਜੇ ਤੁਸੀਂ ਹਾਜ਼ਰ ਨਹੀਂ ਹੁੰਦੇ ਤੇ ਉਹ ਵੀ ਤੁਹਾਨੂੰ ਰੱਦ ਕਰ ਦਿੱਤਾ ਜਾਏਗਾ ਜੀ। ਠੀਕ ਹੈ ਜੀ। ਅੱਗੇ ਦੇਖਦੇ ਹਾਂ ਵੀ ਹਿੱਤ ਅਤੀ ਜ਼ਰੂਰੀ ਹਦਾਇਤਾਂ। ਸੋ ਇਹਦੇ ਵਿੱਚ ਲਿਖਿਆ ਹੋਇਆ ਵੀ ਜੇ ਤੁਹਾਡੇ ਕੋਲ ਕੋਈ ਸਰਟੀਫਿਕੇਟ ਹੈਗਾ ਤਜਰਬੇ ਦਾ, ਸੋ ਉਹ ਸਰਟੀਫਿਕੇਟ ਬਿਲਕੁਲ ਓਰੀਜਨਲ ਹੋਣਾ ਚਾਹੀਦਾ, ਫੇਕ ਸਰਟੀਫਿਕੇਟ ਨਹੀਂ ਹੋਣਾ ਚਾਹੀਦਾ। ਤੇ 7 ਨੰਬਰ ਤੇ ਹੈ ਜੀ, ਜੋ ਤਨਖਾਹ ਹੈ ਉਹ ਸੱਤਵੇਂ ਪੇ ਕਮਿਸ਼ਨ ਦੇ ਹਿਸਾਬ ਤੇ ਤੁਹਾਨੂੰ ਮਿਲੇਗੀ। ਜੇ ਇਹਨਾਂ ਦੀ ਜੋ ਅਸਾਮੀਆਂ ਹਨ ਉਹ ਵਧਾਈਆਂ ਜਾਂ ਘਟਾਈਆਂ ਵੀ ਜਾ ਸਕਦੀਆਂ ਹਨ। ਉਮੀਦਵਾਰ ਵੱਲੋਂ ਭਰਤੀ ਦੀ ਕਿਸੇ ਵੀ ਸਟੇਜ ਤੇ ਉਪਲਬਧ ਕਰਵਾਏ ਦਸਤਾਵੇਜ਼ ਗਲਤ ਸਾਬਿਤ ਹੋਣ ਤੇ ਉਸ ਦਾ ਨਾਮ ਮੈਰਿਟ ਲਿਸਟ ਵਿੱਚੋਂ ਕੱਢ ਦਿੱਤਾ ਜਾਵੇਗਾ ਅਤੇ ਉਸ ਦੀ ਪਾਤਰਤਾ ਰੱਦ ਕਰ ਦਿੱਤੀ ਜਾਵੇਗੀ। ਅਜਿਹੇ ਉਮੀਦਵਾਰ ਨਿਯਮਾਂ ਅਨੁਸਾਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਠੀਕ ਹੈ ਜੀ। ਕਾਉਂਸਲਿੰਗ ਵਿੱਚ ਆਉਣ ਵਾਲੇ ਉਮੀਦਵਾਰ ਨੂੰ ਕੋਈ ਡੀਏ ਟੀਏ ਭੱਤਾ ਨਹੀਂ ਦਿੱਤਾ ਜਾਵੇਗਾ। ਸੋ ਇਹਦੇ ਵਿੱਚ ਕੋਈ ਵੀ ਫੀਸ ਰਿਫੰਡ ਨਹੀਂ ਹੋਣੀ। ਜੇ ਆਪਾਂ ਇੱਕ ਵਾਰ ਫੀਸ ਪੇ ਕਰਤੀ ਤਾਂ ਉਹ ਰਿਫੰਡ ਨਹੀਂ ਹੋਣੀ। ਬਾਕੀ ਭਰਤੀ ਸੰਬੰਧੀ ਜੋ ਇਹਨਾਂ ਨੇ ਲਿਖਿਆ ਵੀ ਸਾਈਟ ਦੇ ਵਿੱਚ ਹੀ ਤੁਹਾਨੂੰ ਦਿੱਤੀ ਜਾਏਗੀ ਜਾਣਕਾਰੀ, ਕੋਈ ਕਿਸੇ ਨੂੰ ਮੇਲ ਜਾਂ ਡਾਕ ਰਾਹੀਂ ਜਾਂ ਮੈਸੇਜ ਰਾਹੀਂ ਕੋਈ ਜਾਣਕਾਰੀ ਨਹੀਂ ਦਿੱਤੀ ਜਾਣੀ। ਇਹ ਤੁਸੀਂ ਵੈਬਸਾਈਟ ਹੀ ਚੈੱਕ ਕਰਦੇ ਰਹਿਣਾ। ਹੁਣ ਆਪਾਂ ਦੇਖਦੇ ਹਾਂ ਜੀ ਫੀਸ ਕਿਵੇਂ ਪੇ ਕਰਨੀ ਹੈ। ਆਪਾਂ ਇਹਨਾਂ ਦੀ ਮੇਨ ਵੈਬਸਾਈਟ ਤੇ ਆ ਚੁੱਕੇ ਹਾਂ।
mcjalandhar.in, ਇਹ ਵੈਬਸਾਈਟ ਹੈ mcjalandhar.in। ਇਹ ਗੂਗਲ ਤੇ ਤੁਸੀਂ ਸਰਚ ਵੀ ਕਰ ਸਕਦੇ ਹੋ। ਤੇ ਇਹਦੇ ਵਿੱਚ ਜੋ ਅੱਗੇ ਜਾਣਾ ਰਿਕੁਆਇਰਮੈਂਟ ਤੇ, ਰਿਕੁਆਇਰਮੈਂਟ ਤੇ ਜਾ ਕੇ ਇੱਥੇ ਫਾਰਮ ਵੀ ਹੈ, ਚਲਾਨ ਵੀ ਹੈ, ਨੋਟੀਫਿਕੇਸ਼ਨ ਵੀ ਹੈ। ਇੱਥੇ ਸਾਰੀ ਡਿਟੇਲ ਜੋ ਚਾਰ ਇਹਨਾਂ ਨੇ ਆਪਸ਼ਨਾਂ ਦਿੱਤੀਆਂ ਹਨ। ਇਹਦੇ ਵਿੱਚ ਲਾਸਟ ਤੇ ਆ ਜੀ ਚਲਾਨ। ਸੋ ਆਪਾਂ ਇਹਦੇ 'ਚ ਦੇਖਦੇ ਹਾਂ, ਓਕੇ ਕਰਕੇ ਡਾਊਨਲੋਡ ਕਰਦੇ ਹਾਂ ਇਹਨੂੰ। ਸੋ ਇਹ ਚਲਾਨ ਇਹ ਡਾਊਨਲੋਡ ਹੋ ਰਿਹਾ ਆਪਣਾ। ਇਹ ਆਪਣੇ ਕੋਲ ਚਲਾਨ ਡਾਊਨਲੋਡ ਹੋ ਚੁੱਕਾ ਹੈ। ਸੋ ਇਹਦੇ ਵਿੱਚ ਇਹ ਹੈ ਜੀ ਵੀ ਚਲਾਨ ਦੇ ਵਿੱਚ ਤਿੰਨ ਕਾਲਮ ਹਨ। ਇੱਕ ਹੈ ਬੈਂਕ ਕਾਪੀ, ਦੂਸਰਾ ਹੈ ਇੰਸਟੀਚਿਊਟ ਕਾਪੀ ਤੇ ਤੀਸਰਾ ਹੈ ਜੀ ਡਿਪੋਜ਼ਿਟ, ਜੋ ਵੀ ਤੁਸੀਂ ਫੀਸ ਪੇ ਕਰਨ ਵਾਲੇ ਇੱਕ ਕਾਪੀ ਉਹ ਰੱਖਣਗੇ। ਠੀਕ ਹੈ। ਹੁਣ ਪਹਿਲੀ ਕਾਪੀ ਹੈ ਜੀ ਬੈਂਕ। ਇਹਦੇ ਵਿੱਚ ਤੁਸੀਂ ਉਹਨਾਂ ਦਾ ਅਕਾਊਂਟ ਨੰਬਰ ਆਲਰੇਡੀ ਫਿਲ ਕੀਤਾ ਹੋਇਆ। ਤੁਸੀਂ ਇੱਥੇ ਆਪਣਾ ਨਾਮ, ਆਪਣਾ ਫਾਦਰ ਨੇਮ, ਆਪਣਾ ਮੋਬਾਈਲ ਨੰਬਰ ਤੇ ਜੋ ਪੋਸਟ ਤੁਸੀਂ ਅਪਲਾਈ ਕੀਤੀ ਹੈ, ਇਹਦੇ ਵਿੱਚ ਜੋ ਪੋਸਟਾਂ ਹਨ ਸਾਰੀਆਂ, ਬੇਲਦਾਰ, ਮਾਲੀ ਦੀਆਂ, ਸਫਾਈ ਸੇਵਕ ਦੀਆਂ, ਸੀਵਰਮੈਨ, ਇਹਨਾਂ 'ਚ ਉਹ ਪੋਸਟ ਦਾ ਨਾਂ ਤੁਸੀਂ ਲਿਖਣਾ। ਜੇ ਪੰਜਾਬੀ 'ਚ ਲਿਖ ਦਿਓ, ਇੰਗਲਿਸ਼ 'ਚ ਲਿਖ ਦਿਓ, ਕੋਈ ਗੱਲ ਨਹੀਂ। ਸੋ ਇਹ ਪੋਸਟ ਦਾ ਇੱਥੇ ਨਾਮ ਲਿਖ ਦੇਣਾ, ਪੋਸਟ ਜੋ ਵੀ ਇੱਕ ਪੋਸਟ, ਇੱਕ ਬੰਦਾ ਇੱਕ ਹੀ ਪੋਸਟ ਅਪਲਾਈ ਕਰ ਸਕਦਾ ਹੈ। ਇਹ ਨਹੀਂ ਵੀ ਆਪਾਂ ਚਾਰ ਪੰਜ ਤਰ੍ਹਾਂ ਦੀਆਂ ਪੋਸਟਾਂ ਹਨ ਤੇ ਚਾਰ ਪੰਜ ਤਰ੍ਹਾਂ ਦੇ ਫਾਰਮ ਭਰ ਕੇ ਭੇਜ ਦਈਏ। ਇੱਕ ਪੋਸਟ ਦਾ ਤੁਸੀਂ ਮਨ ਬਣਾ ਕੇ ਵੇਖਣਾ ਵੀ ਆਹ ਮਨ ਅਸੀਂ ਭਰਨੀ ਹੈ, ਤਾਂ ਇੱਕ ਪੋਸਟ ਹੀ ਭਰ ਸਕਦਾ। ਤੋ ਇਹਦੇ ਵਿੱਚ ਥੱਲੇ ਆ ਗਿਆ ਜੀ ਜਨਰਲ, SC, BC category. ਇਹਦੇ 'ਚ ਆਪਾਂ ਕੈਟਾਗਰੀ ਤੇ ਟਿਕ ਕਰ ਲੈਣਾ। ਸੋ ਐਡਰੈਸ ਆਪਣਾ ਪਾ ਦੇਣਾ, ਤੁਸੀਂ ਆਪਣਾ ਐਡਰੈਸ ਹੀ ਪਾਉਣਾ। ਥੱਲੇ ਤਹਿਸੀਲ ਦਾ ਨਾਮ, ਜ਼ਿਲ੍ਹੇ ਦਾ ਨਾਮ ਤੇ ਜਿਹੜੀ ਤਰੀਕ ਨੂੰ ਤੁਸੀਂ ਫੀਸ ਪੇ ਕਰ ਰਹੇ ਹੋ, ਉਹ ਤਰੀਕ ਪਾਣੀ ਹੈ। ਤੇ ਇਹਦੇ ਵਿੱਚ 12 ਰੁਪਏ ਤੁਹਾਨੂੰ GST tax ਉਹਨਾਂ ਨੇ ਪਹਿਲਾਂ ਲਾਤਾ। ਇੱਥੇ ਫੀਸ ਆਪਣੀ ਲਿਖ ਕੇ, 100 ਹੈ, 200 ਹੈ, ਉਹ ਲਿਖ ਕੇ ਤੇ 12 ਰੁਪਏ ਪਲੱਸ ਕਰਕੇ 112 ਹੋ ਜਾਣਗੇ ਜਾਂ 212 ਹੋ ਜਾਣਗੇ, ਤਾਂ ਤੁਸੀਂ ਉਹ ਫੀਸ ਇਹ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਦੇਣੀ ਹੈ ਇੱਥੇ ਆਪਣੇ ਸਾਈਨ ਕਰਕੇ। ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਇਹ ਤਿੰਨੇ ਹੀ ਜੋ ਇਹ ਡੱਬੇ ਹਨ, ਤਿੰਨੇ ਹੀ ਫਿਲ ਕਰਕੇ ਸੇਮ, ਤੇ ਤੁਸੀਂ ਇੱਥੇ ਸਾਈਨ ਤਿੰਨਾਂ ਤੇ ਕਰਕੇ ਤੇ ਇਹ ਤੁਸੀਂ ਇੱਕ ਬੈਂਕ ਵਾਲੇ ਰੱਖ ਲੈਣਗੇ, ਦੋ ਤੁਹਾਨੂੰ ਇਹ ਦੇ ਦੇਣਗੇ। ਸੋ ਦੋਵਾਂ 'ਚ ਇੱਕ ਕੱਟ ਕੇ ਜੋ ਇੰਸਟੀਚਿਊਟ ਕਾਪੀ ਹੈ, ਇਹ ਤੁਸੀਂ ਓਰੀਜਨਲ ਇਹ ਫਾਰਮ ਦੇ ਨਾਲ ਲਾ ਕੇ ਭੇਜਣੀ ਹੈ। ਕਿਸੇ ਵੀਰ ਨੂੰ ਜੇ ਕੋਈ ਸਮਝ ਨਾ ਲੱਗੇ ਤਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦਾ ਹੈ। ਸੋ ਜੋ ਸਾਰੇ ਫਾਰਮ ਹਨ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜੋ ਪਾ ਦਿਆਂਗਾ ਇਹਨਾਂ ਦੇ PDF। ਸੋ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ Kamboj Job Point channel ਨਾਲ। ਧੰਨਵਾਦ ਜੀ।